ਯੂਥ ਨੇ ਜਾ ਰਿਹਾ ਹੈ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਬਿਆਤਰੀ ਪੁਲਿਸ ਦੇ ਥਾਣਾ ਗ੍ਰਿੰਡਰੀ ਪੁਲਿਸ ਉਸਮੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਨਸ਼ਾ ਤਸਕਰੀ ਖਿਲਾਫ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਦੇ ਕਬਜ਼ੇ ਤੋਂ 1 ਕਿਲੋ 800 ਗ੍ਰਾਮ ਹੈਰੋਇਨ ਅਤੇ 1 ਮੋਟਾ ਹੈ ਬਰਾਮਦ ਕੀਤਾ ਗਿਆ ਹੈ ਮੇਰੀ ਜਾਣਕਾਰੀ ਦੇ ਮੁਤਾਬਿਕ ਫੜੇ ਗਏ ਵਿਅਕਤੀ ਦੀ ਪਛਾਣ ਮਰਫਤ ਸਿੰਘ ਉਰਫ ਮਿੰਟੂ ਵਜੋਂ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਟੀਮ ਨੇ ਇਹ ਕਾਰਵਾਈ ਗੁਪਤ ਸੂਤਰਾਂ ਮਿਲਣ ਤੇ ਕੀਤੀ ਹੈ ਸਾਇਨ ਨਸ਼ਾ ਤਸਕਰੀng ਫੜਿਆ ਗਿਆ ਹੈ ਹਾਂ ਜੀ ਸਰ ਜੀ ਕਹਿਣਾ ਚਾਹੁੰਦਾ ਕਿ ਕਿਹੜੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਕਿ ਗੁਜਰੇ ਦੇ ਕੋਹਰਾ ਤੋਂ ਆਇਆ ਸੀ ਇੱਕ ਜਿਹੜੀ ਅੱਜ ਕੱਲ ਮਹਿੰਮ ਚੱਲ ਰਹੀ ਆ ਮੁੱਖ ਮੰਤਰੀ ਸਾਡੇ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਜੁੱਧ ਨਸ਼ਿਆਂ 'ਵਰੋਤੇ ਉਹਦੇ ਤਹਿਤ ਜਿਹੜੀ ਆ ਸਾਡੇ ਅੱਗੇ ਵੀ ਕਾਫੀ ਰਿਕਵਰੀਸ ਹੋਈਆਂ ਉਸ ਦੇ ਤਹਿਤ ਹੀ ਸਾਡੇ ਮਾਨਯੋਗ ਡੀਜੀਪੀ ਸਰਦੀਆਂ ਹਦਿਤਾ ਮਾਨਯੋਗ ਸਾਡੇ ਡੀਆਈਜੀ ਬਾਰਡਰ ਰੇਂਜ ਦਾ ਨਾਨਕ ਸਿੰਘ ਜੀ ਉਹਨਾਂ ਦੀ ਹਦਿਤਾ ਤੇ ਸਾਡੇ ਮਾਨਯੋਗ ਐਸਐਸਪੀ ਸਾਫ ਸਰਦਾਰ ਮਨਿੰਦਰ ਸਿੰਘ ਜੀ ਹਦਿਤਾ ਤੇ ਸਾਡੀ ਜਿਹੜੀ ਆ ਕ੍ਰਿਮਿਨਲ ਪੁਲਿਸ ਦੀ ਪਾਰਟੀ ਇਸ ਵਿੱਚ ਰਾਜਵੀਰ ਸਿੰਘ ਚੌਕੀ ਇੰਚਾਰਜਾ ਜਿਹੜੇ ਕੰਮ ਕਰਉਂਨਾਂ ਨੂੰ ਇੱਕ ਇਨਫਾਰਮੇਸ਼ਨ ਮਿਲੀ ਸੀ ਇਸੇ ਨਸ਼ੀਲੇ ਪਦਾਰਥਾਂ ਦੇ ਸਬੰਧ ਚ ਡਿਫੈਂਸ ਟ੍ਰੇਨ ਤੋਂ ਜਿਹੜਾ ਅਟਾਰੀ ਨੂੰ ਜਾਂਦਾ ਹੈ ਰਸਤਾ ਡਿਫੈਂਸ ਟ੍ਰੇਨ ਦਾ ਉਹ ਇੱਕ ਨੌਜਵਾਨ ਉੱਥੇ ਨਸ਼ੇ ਦੀ ਖੇਪ ਲੈ ਕੇ ਆ ਰਿਹਾ ਉਸ ਇਨਫਾਰਮੇਸ਼ਨ ਦੇ ਤਹਿਤ ਉਹਨੂੰ ਇੰਟਰਪਟ ਕਰਕੇ ਜਿਹੜਾ ਰੋਕਿਆ ਮੋਟਰਸਾਈਕਲ ਸਮੇ ਤਾਂ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 1 ਕਿਲੋ 800 ਗ੍ਰਾਮ ਜਿਹੜੀ ਹੈਰੋਨ ਬਰਾਮਦ ਕੀਤੀ ਗਈ ਹੈ ਸਾਡੇ ਘਰੰਡੇ ਚ ਮਕਦਮਾ ਨੰਬਰ ਜਿਹੜਾ ਵਾ ਇੱਥੇ ਤੇ ਦਰਜ ਕੀਤਾ ਗਿਆ ਹੈ 246 ਯੋਮ 21C 685 ਐਂਡੀਪੀਐਸ ਇਹ ਦਰਜ ਕੀਤਾ ਗਿਆ ਤੇ ਮਨਪ੍ਰੀਤ ਮਾਨੂੰ ਆ ਜਿਹੜਾ ਪੁੱਤਰ ਜਸਵੀਰ ਸਿੰਘ ਵਾਸੀ ਜਠੌੜ ਥਾਣਾ ਘਰੰਡੇ ਦਾ ਰਹਿਣ ਵਾਲਾ। ਉਸਮ ਕੈਰੈਂਟ ਅਟਚ ਦੇ ਵਿੱਚ ਸੀ ਵੀਏ ਨਾਮ ਵਾਲਾ। ਇਹ ਜੇਲ੍ਹ ਚ ਇੱਕ ਬਿਠਾਇਆ ਅਸਰੇ ਨਾਂ ਨਹੀਂ ਡਿਸਕਲੋਸ ਕਰਨਾ ਉਹਨੂੰ ਅਸੀਂ ਨਾਮਿਨੇਟ ਕਰਕੇ ਲਿਆਵਾਂਗੇ। ਇਹਦਾ ਫਰੈਂਡ ਹੈ ਉਹਨੇ ਵੀ ਅੱਗੇ ਕੀ ਕਨਸਾਈਨਮੈਂਟ ਸਮਾਈਆ ਉਹਦੇ ਹੀ ਗਿਆਨ ਤੇ ਜਿਹੜੀ ਇਹ ਨਮਾਹੋਲ ਸੀ। ਸਰ ਪਹਿਲਾਂ ਵੀ ਕਿੰਨੇ ਪਰਚੇ ਇਹਦੇ ਤੇ ਪਰਚਾ ਕੋਈ ਨਹੀਂ ਆ। ਲੇਕਿਨ ਕਨਸਾਈਨਮੈਂਟ ਮੰਗਾ ਚੁੱਕਾ ਤੇ ਨਾਮਜ਼ਦ ਨਹੀਂ ਸੀ ਹੋਇਆ ਕਿ ਜਿਲਾ ਇਹ ਨਾਮਜ਼ਦ ਹੋਵੇ। ਕਿ ਨਹੀਂ ਹੈ ਕਨਸਾਈਨਮੈਂਟਾਂ ਦੇ ਲੋਕ ਵਾ ਕੇ ਅੱਗੇ ਡਿਵਲਵ ਕਰ ਦਿੱਤੇ ਗਿਆ ਨਹੀਂ ਹੁੰਦਾ ਅਜੇ ਤੱਕ ਤਿੰਨੇ ਇੱਕ ਦਸੀਏ ਬਾਕੀ ਦਾ ਅੱਜ ਰਿਮਾਂਡ ਲੈਣਾ ਉਸ ਤੋਂ ਬਾਅਦ ਦੀ ਪੁੱਛਗਿਛ ਕਰਕੇ ਤੇ ਉਹਨੂੰ ਨਾਮਿਨੇਟ ਕਰਾਂਗੇ ਜਿਹਦੇ ਕਹਿੰਦੇ ਮਾਰੋ ਸਰ ਇਹਨਾਂ ਦਾ ਸੇਕ ਕਿੰਨੇ ਦਿਨ ਤੋਂ ਕੰਮ ਕਰ ਰਹੇ ਆ ਜੀ ਤਕਰੀਬਨ 6 ਮਹੀਨੇ ਹੋ ਗਏ ਨੇ ਉਹ ਬੰਦਾ ਜੇਲ੍ਹ 'ਚ ਆ ਉਸਦੇ ਸੰਪਰਕ ਸੀਗਾ ਹੈ ਸਰ ਜੇ ਹੋਰ ਕਿਹਦੇ ਸਾਥ ਨੇ ਕੋਈ ਨਾਮ ਇਹਦੇ ਸਾਥ ਵੀ ਹੈਗੇ ਨੇ ਹੋਰ ਨਹੀਂ ਅਜੇ ਅੱਜ ਰਿਮਾਂਡ ਲੈ ਕੇ ਪੁੱਛਗਿਛ ਕਰਾਂਗੇ ਕੱਲ ਪਰਚਾ ਲੇਟ ਆਵਰ ਸਿਰ ਸਰ ਹੋਰ ਕਿਹਦੇ ਸਾਹਮਣੇ ਆ ਪੁੱਛਗਿਛ ਹੋਣਗੇ ਅਾਡੀ ਰਿਮਾਂਡ ਤੋਂ ਬਾਅਦ ਕੁੱਛਗਿਸ ਕਰਕੇ ਫਿਰ ਤੁਹਾਨੂੰ ਖਲਾਸਾ ਕਰਾਂਗੇ ਜੋ ਵੀ ਹੋਏ। ਇਬਰਾਮ ਦਰਾਮਦਿਤ ਕੋ ਕੀ ਕੀ ਹੋਇਆ ਹੈ ਵਰਤ ਕਿੰਨੀ ਇਹਦੀ ਇਹਦੀ ਉਮਰ 25 ਤੋਂ 26 ਸਾਲ ਹੈ ਤੇ 1 ਕਿਲੋ 800 ਗ੍ਰਾਮ ਹੈਰੋਇਨ ਜਿਹੜੀ ਇਹਦੇ ਕੋਲ ਬਰਾਮਾ। ਮੋਟਰਸਾਈਕਲ ਸਮੇਤ ਮੋਟਰਸਾਈਕਲ ਸਮੇਤ ਇਹ ਵਰ ਪੰਜਾਬੀ ਡਿਵੀਜ਼ਨ ਲਈ ਅਮ੍ਰਿਤਸਰ ਤੋਂ ਖੁਸ਼ੀਰ ਖੋਜ ਦੀ ਰਿਪੋਰਟ